ਹਾਂਜੀ ਦੋਸਤੋ, ਕੀ ਹਾਲ ਚਾਲ ਜੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਨਵਾਂ ਦਿਨ ਚੜ ਗਿਆ ਵਾ ਤੇ ਧੁੰਦ ਲੈ ਗਈ ਆ, ਠੀਕ ਆ। ਤੇ ਮੈਂ ਵੀ ਵੇਟ ਕਰਨ ਡਿਆ ਹਾਂ ਵੀ ਧੁੰਦ ਕਦੋਂ ਲੱਥੇ ਤੇ ਕਦੋਂ ਆਪਾਂ ਨਵੇਂ ਟੂਰ ਤੇ ਚੱਲੀਏ। ਪਰ ਅੱਜ ਆਪਾਂ ਚੱਲੇ ਆ ਸ੍ਰੀ ਮੁਕਤਸਰ ਸਾਹਿਬ। ਮਾਘੀ ਆਉਣ ਵਾਲੀ ਆ ਤੇ ਮਾਘੀ ਦੇ ਉੱਤੇ ਫਿਰ ਸੰਗਤ ਬਹੁਤ ਜ਼ਿਆਦਾ ਹੋ ਜਾਂਦੀ, ਤੇ ਮੈਂ ਸੋਚਿਆ ਸੀ ਵੀ ਪਰਿਵਾਰ ਦੇ ਨਾਲ ਨਾਲ ਨਾ ਪਹਿਲੋਂ ਇੱਕ ਵਾਰੀ ਮੱਥਾ ਟੇਕ ਆਈਏ ਮਾਘੀ ਮੁਕਤਸਰ ਸਾਹਿਬ ਜਾ ਕੇ। ਤੇ ਨਾਲੇ ਮੈਂ ਬੜੇ ਚਿਰ ਦਾ ਕਿਤੇ ਨਿੱਕਾ ਹੁੰਦਾ ਗਿਆ ਵਾਂ, ਮੈਂ ਬੜੇ ਟਾਈਮ ਤੋਂ ਨਹੀਂ ਗਿਆ ਮੁਕਤਸਰ ਸਾਹਿਬ। ਤੇ ਆਜੋ ਜੀ, ਅੱਜ ਆਪਾਂ ਚੱਲਦੇ ਆਂ ਮੁਕਤਸਰ ਸਾਹਿਬ। ਤੇ ਅੱਜ ਮੈਂ ਖੁਸ਼ਮੀਤ ਦੇ ਨਾਲ ਚੱਲਿਆ ਵਾਂ। ਕਿੱਥੇ ਕਿੱਥੇ ਚੱਲੇ ਖੁਸ਼ਮੀਤ ਆਪਾਂ?
ਮੁਕਤਸਰ ਸਾਹਿਬ।
ਅੱਜ ਅਸੀਂ ਚੱਲੇ ਆਂ ਮੁਕਤਸਰ ਸਾਹਿਬ ਤੇ ਉੱਥੇ ਆਪਾਂ ਫਿਰ ਮੱਥਾ ਟੇਕਣ ਚੱਲੇ ਬਾਬਾ ਜੀ ਦੇ, ਹਨਾ? ਤੇ ਵੀਰੇ ਨੂੰ ਨਹੀਂ ਖੜਨਾ ਨਾਲ, ਹਰਗੁਣ ਨੂੰ?
ਨਹੀਂ।
ਉਹ ਨਾਨਕੇ ਗਿਆ ਵਾ। ਹਰਗੁਣ ਜਿਹੜਾ ਆਪਣਾ ਉਹ ਗਿਆ ਵਾ ਨਾਨਕੇ। ਬੈਗ ਆਪਾਂ ਗੱਡੀ ਦੇ ਵਿੱਚ ਰੱਖ ਲਿਆ ਵਾ ਤੇ ਰਾਤ ਆਪਾਂ ਨੂੰ ਰਹਿਣਾ ਪੈਣਾ, ਕਿਉਂਕਿ ਇਹਨੂੰ ਇੱਥੇ ਪੁੱਤ ਰੱਖ ਦਈਏ ਵਿੱਚ ਲਿਆ, ਇਹ ਇੱਥੇ ਰੱਖ ਦਈਏ, ਇਹ ਪਾਸੇ ਤੇ, ਪਾਸੇ ਤੇ ਰੱਖੀਏ ਇੱਥੇ, ਠੀਕ ਆ।
ਇਹਨੂੰ ਕਿੱਥੇ ਰੱਖਣਾ?
ਇਹ ਇੱਧਰ ਰੱਖ ਦਈਏ, ਠੀਕ ਆ। ਹੁਣ ਵੱਜ ਗਏ ਆ ਬਾਰਾਂ ਵੱਜ ਗਏ ਆ, ਬਾਰਾਂ ਬਾਰਾਂ ਕੁ ਵਜੇ ਆਪਾਂ ਤੁਰਨ ਲੱਗੇ ਆ। ਮੈਂ ਵੇਟ ਕਰਦੇ ਆ ਵੀ ਧੁੰਦ ਲੈ ਜੇ। ਬਾਕੀ ਮੁਕਤਸਰ ਸਾਹਿਬ ਸਾਡੇ ਤੋਂ ਪੈ ਹੀ ਜਾਂਦਾ ਮੇਰੇ ਹਿਸਾਬ ਨਾਲ ਦੋ ਸੌ ਕਿਲੋਮੀਟਰ ਪੈ ਹੀ ਜਾਣਾ। ਬਾਕੀ ਕਿੰਨਾ ਬਣਦਾ ਕਿੰਨਾ ਨਹੀਂ, ਉਹ ਆਪਾਂ ਤੁਹਾਨੂੰ ਵਿਖਾ ਦਾਂਗੇ, ਠੀਕ ਹੈ। ਤੇ ਹੁਣ ਆਪਾਂ ਚੱਲਦੇ ਆ, ਗੱਡੀ ਕਰਦੇ ਆ ਸਟਾਰਟ। ਬਾਰਾਂ ਵਜੇ ਆਪਾਂ ਘਰੋਂ ਤੁਰਨ ਲੱਗੇ, ਸਾਢੇ ਬਾਰਾਂ ਐਕਚੁਅਲੀ ਹੋ ਗਏ ਆ। ਤੇ ਆਪਾਂ ਇੱਥੋਂ ਰੂਟ ਫੜਨਾ ਵਾ ਭਿੱਖੀਵਿੰਡ, ਭਿੱਖੀਵਿੰਡ ਤੋਂ ਫਿਰ ਸਿੱਧਾ ਹੀ ਉਹੀ ਮਖੂ, ਜੀਰਾ ਤੇ ਫਰੀਦਕੋਟ, ਕੋਟਕਪੂਰਾ ਤੇ ਅੱਗੇ ਮੁਕਤਸਰ ਸਾਹਿਬ, ਠੀਕ ਹੈ। ਖੁਸ਼ਮੀਤ, ਵਾਹਵਾ ਦੂਰ ਜਾਣਾ ਆਪਾਂ। ਓਕੇ ਆ ਤੂੰ? ਓਕੇ ਆ? ਰੋਟੀ ਪਾਣੀ ਖਾ ਲਿਆ ਘਰੋਂ ਇੱਕ ਰਾਂ ਪੂਰਾ ਫੁੱਲ? ਹੁਣ ਰਾਹ 'ਚ ਮੈਂ ਖਿਲਾਰਨਾ ਨਹੀਂ ਕਿਤੇ ਵੀ ਤੈਨੂੰ, ਠੀਕ ਆ?
ਠੀਕ ਹੈ।
ਕਿ ਰੋਕਣਾ ਰਾਹ 'ਚ ਕੋਈ ਖਾਣਾ ਪੀਣਾ ਕਿ ਨਹੀਂ?
ਜੇ ਖਾ ਲਾਂਗੇ।
ਖਾ ਲਾਂਗੇ ਕੁਛ ਨਾ ਕੁਛ ਤੇ ਖਾ ਹੀ ਲਾਂਗੇ, ਹਨਾ? ਕੁਛ ਨਾ ਕੁਛ ਤੇ ਖਾ ਹੀ ਲਾਂਗੇ। ਚੱਲੀਏ ਫਿਰ ਨਿੰਦਰ? ਹਾਂਜੀ ਚਲੋ ਠੀਕ ਆ ਮੰਮੀ, ਚੰਗਾ ਫਿਰ। ਹੈ ਕਿਹਦਾ ਫੋਨ ਆਉਂਦਿਆ?
ਚੰਗਾ, ਮਾਮੀ ਤੇਰੀ ਦਾ।
ਮਾਮੀ ਦਾ ਫੋਨ ਆਉਂਦਿਆ। ਚਲੋ ਚੱਲੀਏ ਮੁਕਤਸਰ ਸਾਹਿਬ ਫਿਰ। ਹੈਂ ਹੋ ਕੇ ਆਉਣੇ ਹੈ।
ਮਾਮੀ ਤੇਰੀ ਆਂਦੀ ਮਾਮੇ ਦੀਆਂ ਐਨਕਾਂ ਇੱਥੇ ਰਹਿ ਗਈਆਂ।
ਆਹੋ, ਅਸੀਂ ਕਵੇਲੇ ਪਹੁੰਚਣਾ, ਠੀਕ ਆ। ਲਈਏ ਰੱਬ ਦਾ ਨਾਂ ਤੇ ਬਈਏ ਗੱਡੀ ਦੇ ਵਿੱਚ। ਕੱਲ ਵੀ ਗੱਡੀ ਵਾਹਵਾ ਚੱਲ ਕੇ ਆਈ ਆ। ਗੱਡੀ ਦੀ ਵੀ ਨਾ ਹੁਣ ਸਰਵਿਸ ਕਰਾਉਣ ਵਾਲੀ ਹੋ ਗਈ ਆ, ਕਾਫੀ ਦਿਨਾਂ ਤੋਂ ਇਹਦਾ ਵੀ ਗੱਡੀ ਦਾ ਕੰਮ ਕਰਾਉਣ ਵਾਲਾ ਹੋਇਆ, ਠੀਕ ਹੈ ਜੀ।
ਆਗਾ।
ਚਲੋ ਜੀ, ਲਈਏ ਰੱਬ ਦਾ ਨਾਂ ਤੇ ਬਈਏ ਗੱਡੀ ਦੇ ਵਿੱਚ। ਗੱਡੀ ਦੀ ਵੀ ਨਾ ਸਰਵਿਸ ਕਰਾਉਣ ਵਾਲੀ ਹੋ ਗਈ ਆ, ਕਾਫੀ ਦਿਨਾਂ ਤੋਂ ਇਤਨਾ ਹੀ ਦੱਬੀ ਫਿਰਨ ਦੇ ਆ ਤੇ ਸਰਵਿਸ ਹੋਈ ਨੂੰ ਇਹਦਾ ਕਾਫੀ ਟਾਈਮ ਹੀ ਹੋ ਗਿਆ ਵਾ। ਸਤਨਾਮ ਸ਼੍ਰੀ ਵਾਹਿਗੁਰੂ। ਬਾਅਦ ਚ ਪਲੇ ਕਰਦੇ ਆ। ਗੱਡੀ ਦਾ ਮੀਟਰ ਆਪਾਂ ਕਰ ਲਿਆ ਜ਼ੀਰੋ ਤੇ ਵੇਹਨੇ ਆ ਕਿੰਨਾ ਪੈਂਡਾ ਕੱਢਦੇ ਆ ਕਿੰਨਾ ਨਹੀਂ। ਕੱਲ ਦੋ ਸੌ ਸੱਠ ਕਿਲੋਮੀਟਰ ਕੱਢ ਕੇ ਆਏ ਆ, ਜਲੰਧਰ ਏਰੀਆ 'ਚ ਗਏ ਹਾਂ, ਤੁਹਾਨੂੰ ਸਾਰੀ ਆਪਾਂ ਵੀਡੀਓ ਵਿਖਾਈ ਆ, ਹਨਾ। ਚੱਲੀਏ ਖੁਸ਼ਮੀਤ ਫਿਰ?
ਚਲੋ।
ਚਲੋ। ਆਵੇ ਆਪਾਂ ਹੁਣ ਪਹੁੰਚੇ ਹੁਣ ਹਰਗੁਣ ਦੇ ਨਾਨਕੇ ਤੇ ਆਪਣਾ ਥੋੜਾ ਸਮਾਨ ਰਹਿ ਗਿਆ ਸੀ ਤੇ ਹਰਗੁਣ ਆਵੇ ਖਲੋਤਾ ਆਪਦੇ ਨਾਨਕੇ ਮਜ਼ੇ ਲੈਣ ਦਿਆ ਪੂਰੇ ਤੇ ਮਾਮੂ ਆਪਦੇ ਦੇ ਨਾਲ। ਤੇ ਮਿੰਟ, ਠੀਕ ਠਾਕ ਜੀ?
ਵਧੀਆ ਭਾਈ, ਹੋਰ ਸੁਣਾਓ, ਕਹਿਣਾ ਸਿੱਧਾ ਵਧੀਆ, ਤੁਸੀਂ ਸੁਣਾਓ ਕਿੱਦਾਂ ਖੁਸ਼ੀ?
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਵਧੀਆ। ਜੋਤ ਜੋਤ ਮੁੰਡੇ ਸਾਡੇ ਦੀ ਸੇਵਾ ਹੁੰਦੀ ਪੂਰੀ
ਮੁੰਡਾ ਤੁਹਾਡਾ ਨਾਲ ਜਾਣਾ ਹੀ ਨਹੀਂ, ਪੁੱਛ ਲਓ ਭਲਾ।
ਆ। ਮੈਂ ਵੇਖ ਲੈਣਾ ਉੱਤਰ ਕੇ ਨਾ ਕੀ ਕਹਿੰਦਾ। ਹਾਂ ਹਰਗੁਣ, ਹਾਂ ਹਰਗੁਣ, ਨਾਨਕੇ ਮਜ਼ੇ ਲੈਣ ਦਿਆ ਵਾ।
ਉਹ ਭੱਜਣ ਨੂੰ ਫਿਰਦਾ ਵੀ ਲੈ ਨਾ ਜਾਣ ਉਧਰ ਇੱਕ।
ਕੀ ਹਾਲ ਚਾਲ ਹੈ? ਸਤਿ ਸ੍ਰੀ ਅਕਾਲ, ਠੀਕ ਠਾਕ ਆ?
ਸਤਿ ਸ਼੍ਰੀ ਅਕਾਲ, ਠੀਕ ਆ।
ਤੇ ਤੇਰੇ ਤੇਰੇ ਜਿਹੜੇ ਵਿਊਅਰਸ ਆ ਉਹ ਸਾਰੇ ਯਾਦ ਕਰਦੇ ਹੁੰਦੇ, ਹਰਗੁਣ ਬੜੇ ਦਿਨ ਹੋ ਗਏ ਵੀਡੀਓ 'ਚ ਨਹੀਂ ਦਿਸਣ ਦਿਆ। ਹੈਂ, ਕਿਆ ਮੈਂ ਨਾਨਕੇ ਮਜ਼ੇ ਲੈਣ ਦਿਆ, ਛੁੱਟੀਆਂ ਹੋਈਆਂ ਮੈਨੂੰ।
ਆਪਣੀ ਦੇ
ਮਜ਼ੇ ਆ ਆਪਣੇ।
ਮਜ਼ੇ ਆਪਣੇ ਤੇ। ਹਰਗੁਣ ਕਹਿੰਦਾ ਆਪਣੇ ਮਜ਼ੇ ਆ। ਖੁਸ਼ਮੀਤ ਆਵੇ ਬੈਠੀ ਆ ਤੇ ਹਰਗੁਣ ਜਿਹੜਾ ਉਹ ਜੋਧੇ ਦੇ ਨਾਲ ਮਜ਼ੇ ਕਰਨ ਦਿਆ ਨਾਨਕੇ ਪੂਰੇ ਹੈ।
ਆਏ ਭੁੰਡੀ ਜਾਣਾ ਹੋਵੇ ਜਾ ਰਾਜ, ਕੱਪੜੇ ਕੱਪੜੇ ਲੈ ਜਾਓ ਨਵੇਂ, ਲੈ ਜਾਓ ਨਾਲ ਹੀ ਇਹਨੂੰ।
ਮਾਮੇ ਵਾਧੂ ਲੈ ਲੈ ਕੇ ਦੇਦਾ।
ਅੱਛਾ, ਮਾਮੇ ਵਾਧੂ ਕੋਲ ਲੈ ਲੈ ਕੇ ਦੇ ਦਿੰਦੇ ਆ। ਠੀਕ ਹੈ, ਠੀਕ ਹੈ, ਪੂਰਾ ਇੰਜੋਏ ਕਰਦੇ ਆ ਵਾ। ਠੀਕ ਹੈ। ਕੀ ਸੁੱਟਣ ਦਿਆ ਵਾ?
ਕੋਠੇ ਸੁੱਟਣ ਕੋਠੇ ਸੁੱਟਣ ਦਾ,
ਕੋਠੇ ਸੁੱਟਣ ਦੇ ਆ। ਜੋਧੇ ਹੁਣੀ ਨਵੀਂ ਕੋਠੀ ਪਾਉਣ ਲੱਗੇ ਆ ਤੇ ਪੁਰਾਣੇ ਢਾਉਂਦੇ ਆ ਤੇ ਹਰਗੁਣ ਉਹਨਾਂ ਦੇ ਨਾਲ ਪੂਰੀ ਹੈਲਪ ਕਰਾਉਂਦੇ ਆ, ਕਹਿੰਦਾ ਵੀ ਕੋਠੇ ਮੈਂ ਢਾਉਣੇ ਪੁਰਾਣੇ।
ਕੋਠੇ ਸੁੱਟਣ ਦਾ।
ਠੀਕ ਹੈ। ਖੁਸ਼ਮੀਤ, ਤੂੰ ਵੀ ਰਹਿਣਾ ਨਾਨਕੇ ਕਿ ਨਹੀਂ? ਨਹੀਂ ਰਹਿਣਾ, ਖੁਸ਼ਮੀਤ ਨੇ ਮੰਮਾ ਦੇ ਨਾਲ ਰਹਿਣਾ ਵਾ।
ਮੇਰਾ ਫੇਰ ਰੋਣ ਲੱਗੀ ਆਏ ਖੁਸ਼ੀ ਤੇਰੀ।
ਓਏ
ਹੁਣ ਇਹਨੂੰ ਛੱਡ ਦਿਓ, ਹਰ ਗੁਣ ਨੂੰ ਲੈ ਜਾਓ, ਕੁੜੀ ਛੱਡ ਦਿਓ ਅੱਜ।
ਉਹ ਡਿੱਗਣਾ ਪਈ ਮੋਟਰਸਾਈਕਲ ਤੋਂ। ਚਲੋ ਜੀ, ਤੇ ਹੁਣ ਆਪਾਂ ਚੱਲਦੇ ਆਂ ਅੱਗੇ। ਥੋੜਾ ਸਮਾਨ ਰਹਿ ਗਿਆ ਸੀ ਲੈਣ ਵਾਲਾ, ਉਹ ਆਪਾਂ ਲੈ ਲਿਆ ਵਾ ਤੇ ਹਰਗੁਣ ਨੂੰ ਆਪਾਂ ਕਹਿੰਦੇ ਆ ਬਾਏ ਬਾਏ ਤੇ ਅੱਗੇ ਤੇ ਚੱਲਦੇ ਆ।
ਤੂੰ ਰਹਿ ਮੇਰੇ ਕੋਲ।
ਚੰਗਾ ਹਰਗੁਣ, ਫਿਰ ਬਾਏ, ਅਸੀਂ ਜਾਈਏ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਕਹਿ ਮੈਂ ਛੁੱਟੀਆਂ ਤੋਂ ਬਾਅਦ ਮਿਲਦਾ ਵਾਂ। ਠੀਕ ਆ, ਹਰਗੁਣ ਮਿਲੂਗਾ ਹੁਣ ਛੁੱਟੀਆਂ ਤੋਂ ਬਾਅਦ।
ਚੱਲਣਾ ਘਰੇ ਦੋ ਮਿੰਟ।
ਠੀਕ ਹੈ ਜੀ, ਤੇ ਚਲੋ ਜੀ, ਆਪਾਂ ਇਸ ਟਾਈਮ ਖਲੋਤੇ ਆ ਅੰਮ੍ਰਿਤਸਰ ਖੇਮਕਰਨ ਰੋਡ ਤੇ, ਤੇ ਅੱਗੋਂ ਫਿਰ ਆਪਾਂ ਹਰੀਕੇ ਵਾਲੇ ਰੋਡ ਤੇ ਪੈ ਜਾਣਾ ਵਾ ਤੇ ਉਸ ਤੋਂ ਬਾਅਦ ਫਿਰ ਸਿੱਧਾ ਹੀ ਅੱਗੇ ਚੱਲਦੇ ਆ। ਠੀਕ ਹੈ ਜੀ, ਆ ਜਾਓ ਜੀ। ਰਾਹ ਦੇ ਵਿੱਚ ਲੱਗਾ ਹੈ ਲੰਗਰ ਆਪਣਾ ਦੁੱਧ ਦਾ, ਜਿਹਦੇ ਵਿੱਚ ਬਦਾਮਾਂ ਵਾਲਾ ਦੁੱਧ ਮਿਲਦਾ ਵਾ, ਤੇ ਆਪਾਂ ਹੁਣ ਗੱਡੀ ਡੱਕ ਕੇ ਬਦਾਮਾਂ ਵਾਲਾ ਦੁੱਧ ਛਕਣ ਲੱਗ ਪਏ ਆ, ਕਿਉਂਕਿ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਚੱਲਣ ਦਿਆ ਵਾ। ਅੱਜ ਮੇਰੇ ਹਿਸਾਬ ਨਾਲ ਆਖਰੀ ਦਿਨ ਹੈ ਸਭਾ ਦਾ, ਤਾਂ ਕਰਕੇ ਫਿਰ ਆਵੇ ਜਗ੍ਹਾ ਜਗ੍ਹਾ ਤੇ ਬਾਕੀ ਲੰਗਰ ਚੱਲਦੇ ਨੂੰ ਤੇ ਕਈ ਦਿਨ ਹੀ ਹੋ ਗਏ ਆ, ਪਰ ਆਵੇ ਆਪਾਂ ਹੁਣ ਦੁੱਧ ਛਕਣ ਦੇ ਆ। ਬਹੁਤ ਜ਼ਿਆਦਾ ਲੰਗਰ ਲੱਗੇ ਰਾਹ ਦੇ ਵਿੱਚ। ਹੁਣ ਆਪਣਾ ਖੁਸ਼ਮੀਤ ਨੂੰ ਲੱਗ ਗਈ ਆ ਭੁੱਖ ਤੇ ਆਪਾਂ ਆਣ ਪਹੁੰਚੇ ਆ ਫਰੀਦਕੋਟ ਦੇ ਲਾਗੇ ਬੰਨੇ ਆ ਗਏ ਆ, ਤੇ ਇੱਥੇ ਆਪਾਂ ਨੂੰ ਦੂਰੋਂ ਹੀ ਦਿਸ ਪਏ ਸੀ ਆਵੇ ਸਾਰੇ ਹੀ ਬਰਗਰ ਕਿੰਗ, ਮੈਕਡੀ ਸ਼ੈਕਡੀ, ਸਾਰਾ ਕੁਝ ਜੋ ਵੀ ਹੈਗਾ ਇੱਥੇ ਲਗੜਮ ਬਗੜਮ ਆਵੇ ਇੱਥੇ ਦਿਸ ਗਿਆ ਵਾ। ਤੇ ਆਪਾਂ ਵੇਹਨੇ ਇੱਥੇ ਜਾ ਕੇ ਆਪਾਂ ਨੂੰ ਕੀ ਮਿਲਦਾ ਖਾਣ ਨੂੰ ਤੇ ਕੀ ਨਹੀਂ, ਹਨਾ ਖੁਸ਼ਮੀਤ? ਤੂੰ ਕੀ ਖਾਣਾ?
French fry.
ਬਸ ਫਰੈਂਚ ਫਰਾਈਜ਼ ਨਾਲ ਢਿੱਡ ਭਰ ਜਾਣਾ ਵਾ।
Nine.
ਠੀਕ ਆ, ਨਾਲ ਕੋਕ ਵੀ ਲੱਗੂ ਫਿਰ, ਹਨਾ? ਆਵੇ ਇੱਧਰ ਹੈਗਾ ਸਾਰਾ ਕੁਝ, ਆਪਾਂ ਮਾਰਦੇ ਅੰਦਰ ਐਂਟਰੀ ਤੇ ਫਿਰ ਦੇਖਦੇ ਆ। ਟਾਈਮ ਹੋ ਗਿਆ ਵਾ ਢਾਈ ਵੱਜ ਗਏ ਆ। ਆਪਾਂ ਤੁਰੇ ਹਾਂ ਘਰੋਂ ਸਾਢੇ ਕੁ ਬਾਰਾਂ ਵਜੇ ਤੁਰੇ ਹਾਂ ਤੇ ਦੋ ਘੰਟਿਆਂ 'ਚ ਆਪਾਂ ਇੱਥੇ ਆਏ ਹਾਂ। ਤੇ ਖੁਸ਼ਮੀਤ ਕਹਿੰਦੀ ਸੀ ਮੈਨੂੰ ਲੱਗੀ ਭੁੱਖ। ਖੁਸ਼ਮੀਤ ਰਾਹ ਦੇ ਵਿੱਚ ਸੌਂ ਗਈ ਸੀ, ਹਨਾ ਖੁਸ਼ਮੀਤ? ਤੂੰ ਸੌਂ ਗਿਆ ਨਾ ਰਾਹ 'ਚ? ਵਾਓ, ਆ ਜਾ ਆ ਜਾ, ਉਤਰਿਆ ਆ ਮੇਰਾ ਪੁੱਤੂ। ਲਿਆ ਉਹ ਜੈਕਟ ਵੀ ਫੜ ਲਈਏ। ਹੌਲੀ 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 ਹੌਲੀ, ਬਹੁਤੀ ਦੂਰ ਨਹੀਂ ਜਾਣਾ ਨਾ, ਫਿਰ ਆਪਾਂ ਲਾਗੇ ਲਾਗੇ ਰਹਿਣਾ। ਚੱਲ ਆ ਜਾ, ਆਪਾਂ ਵੇਖਦੇ ਹਾਂ ਆਪਾਂ ਨੂੰ ਕੀ ਮਿਲਦਾ ਖਾਣ ਨੂੰ ਤੇ ਕੀ ਨਹੀਂ। ਯੇ ਆਪਾਂ ਇੱਥੇ ਨਾ ਰਾਤ ਰਹਿ ਪਈਏ, ਇੱਥੇ ਖੇਡਾਂ ਮੱਲਾਂਗੇ ਹੈ। ਆ ਮੁਕਤਸਰ ਸਾਹਿਬ ਥੋੜਾ ਹੀ ਰਹਿ ਗਿਆ ਹੁਣ, ਇਸ ਤੋਂ ਬਾਅਦ ਆਪਾਂ ਜਾਵਾਂਗੇ ਫਰੀਦਕੋਟ, ਫਿਰ ਕੋਟਕਪੂਰਾ, ਕੋਟਕਪੂਰੇ ਤੋਂ ਫਿਰ ਸਿੱਧਾ ਮੁਕਤਸਰ ਸਾਹਿਬ, ਹਨਾ? ਚਲੋ ਜੀ, ਇੱਥੇ ਜੈਕ ਐਂਡ ਜੌਨ ਨੋਟਿਕਾ, ਉਹ ਬਲੈਕ ਕਲਰ ਦੀ ਬੜੀ ਵਧੀਆ ਲੱਗੀ ਜੈਕ ਐਂਡ ਜੌਨ ਦੀ, ਉਹ ਵੇਖਨੇ ਬਾਅਦ ਵਿੱਚ ਆ ਕੇ ਜੈਕਟ, ਹਨਾ? ਜੈਕਟ ਆ ਮੈਂ ਆ ਮੈਂ ਪਾ ਲਾ, ਹਨਾ? ਹਾਂ, ਆਹ ਜਿਹੜੀ ਬਲੈਕ ਕਲਰ ਦੀ ਲੱਗੀ ਇਹ ਸੋਹਣੀ ਆ। ਹਾਂ, ਆਪਾਂ ਅੱਗੇ ਜਾ ਕੇ ਇੱਕ ਰੰਗ ਗੇੜਾ ਕੱਢ ਲੈਨੇ, ਫਿਰ ਵੇ ਆਉਨੇ ਵਾਪਸ। ਆ ਮੇਰਾ ਪੁੱਤੂ, ਇਹ ਉਦੋਂ ਨਾ ਜਦੋਂ ਮੈਂ ਆਇਆ ਜਗਸੀਰ ਦੇ ਨਾਲ, ਉਧਰ ਵੀ ਇੱਥੇ ਹੀ ਆਇਆ ਹਾਂ, ਇੱਥੇ ਲੈ ਕੇ ਆਏ ਸੀ। ਹਾਂ, ਆਵੇ ਲੰਡਨ ਫੌਗ ਰੈਂਗਲਰ, ਵਾਓ, ਸੋਹਣਾ ਸਿਸਟਮ ਇੱਥੋਂ ਦਾ। ਤੇ ਆਪਾਂ ਹੁਣ ਚੱਲਾਂਗੇ ਮੈਕਡੀ ਦੇ ਵਿੱਚ। ਮੈਕਡੀ ਵੇਨੇ ਵੀ ਆ ਹੈਗੀ ਵੀ ਆ ਕਿ ਨਹੀਂ ਇੱਥੇ। ਪਹਿਲੋਂ ਪਹਿਲੋਂ ਪੇਟ ਪੂਜਾ ਤੇ ਫਿਰ ਕੰਮ ਦੂਜਾ, ਹਨਾ। ਪਹਿਲੋਂ ਅਸੀਂ ਖਾਵਾਂ ਪੀਵਾਂਗੇ ਤੇ ਫਿਰ ਅੱਗੇ ਵੇਖਾਂਗੇ ਕੀ ਹੈਗਾ ਕੀ ਨਹੀਂ, ਹਨਾ ਖੁਸ਼ਮੀਤ? ਹਾਂ, ਘੁੰਮਣ ਹੀ ਤੇ ਆਏ ਆ। ਪੰਘੂੜੇ ਵੀ ਹੈਗੇ ਈ, ਉਹ ਬੰਜੀ ਜੰਪਿੰਗ ਵੀ ਹੈਗੀ ਉਹ ਸਾਰੀ ਔੜ ਆਵੇ। ਆਹੋ ਆਹੋ, ਆਵੇ ਖੁਸ਼ਮੀਤ, ਖਿਡੌਣੇ ਦੀ ਦੁਕਾਨ ਕਿੱਡੀ ਸੋਹਣੀ, ਹਨਾ। ਹਰਗੁਣ ਹੁੰਦਾ ਤੇ ਉਹਨੇ ਕਹਿਣਾ ਸੀ ਮੈਂ ਹੁਣੇ ਲੈਣੀ ਦੂਸਰੀ ਆਰ ਸੀ, ਆਰ ਸੀ ਕਰ ਲੈਣੀ ਆ। ਉਹ ਵੀ ਲਏਗਾ, ਕੀ ਲਏਗਾ? ਹੂੰ
ਉਹਦੇ ਵਾਲੀ ਕਾਰ, ਭਾਲੂ ਵਾਲੀ ਕਾਰ।
ਕਿਹਦੇ ਵਾਲੀ? ਆਹੋ, ਭਾਲੂ ਵਾਲੀ ਕਾਰ ਖਲੋਤੀ ਆ। ਠੀਕ ਲੱਗਣ ਦਿਆ ਖੁਸ਼ਮੀਤ? ਕਿਵੇਂ ਦਾ ਲੱਗਣ ਦਿਆ? ਠੀਕ ਲੱਗਣ ਦਿਆ ਵਾ? ਨਹੀਂ ਯਾਰ, ਟਾਈਟ ਲੱਗਣ ਦਿਆ ਮੈਨੂੰ ਥੋੜਾ ਜਿਹਾ। ਇਹ ਵੀਰ ਕਿਹੜਾ ਸਾਈਜ਼ ਦੱਸਿਆ ਜੀ? ਲਾਰਜ ਆ? ਨਹੀਂ ਨਹੀਂ, ਇਹ ਟਾਈਟ ਥੋੜੀ ਜੀ। ਆਹ ਜੈਕਟ ਲਈ ਆ, ਆਵੇ ਆਹ ਮੈਂ ਤੁਹਾਨੂੰ ਪਾ ਕੇ ਵਿਖਾ ਦਿੰਦਾ। ਇਹਦੀ ਲੁੱਕ ਇਦਾਂ ਦੀ ਬਣੀ ਕੁਛ ਇਦਾਂ ਦਾ ਹੈ ਕੀ ਕੁਕੂ, ਹਨਾ? ਹਾਂ, ਨਾਲ ਜੇ ਲੱਗੀ ਲੱਗੀ ਆਵੇ। ਆਹ ਆਪਾਂ ਜੈਕਟ ਲੈ ਲਈ, ਇਹ ਤਾਂ ਫਾਈਨਲ ਕਰਤੀ ਆ ਨਾ। ਇਹ ਤਾਂ ਆਪਾਂ ਲੈ ਲੈਣੀ ਜੈਕਟ ਤੇ ਜੈਕਟ ਇਹ ਆਰਮੀ ਕਲਰ, ਆਰਮੀ। ਲੈ ਵੀ ਆਪਾਂ ਇੱਕ ਹਾਫ ਜੈਕਟ ਲੈ ਲਈ ਆ। ਮੈਂ ਲੱਭਦਾ ਹਾਂ ਵੈਸੇ ਇਹਦੇ ਨਾਲ ਦੇ ਵਿੱਚ ਬਲੈਕ 'ਚ ਇੱਕ ਫੁੱਲ ਮਿਲ ਜੇ, ਪਰ ਬਲੈਕ 'ਚ ਫੁੱਲ ਆਪਾਂ ਨੂੰ ਮਿਲੀ ਨੀ ਗੀ ਤੇ ਆਪਾਂ ਫਿਰ ਹੁਣ ਇੱਕ ਹਾਫ ਲੈ ਲਈ ਆ। ਮੈਂ ਕਿਹਾ ਚਲੋ ਆਏ ਹੁਣ ਕੁਛ ਨਾ ਕੁਛ ਤੇ ਲੈ ਲਈਏ, ਖਲਾਰਾ ਵਾਹਵਾ ਪਾਤਾ ਸੀ। ਬਾਕੀ ਇਹ ਸਾਡੀ ਖੁਸ਼ਮੀਤ ਨੇ ਪਸੰਦ ਕੀਤੀ, ਕਹਿੰਦੀ ਪਾਪਾ ਆਹ ਵਾਲਾ ਕਲਰ ਲਓ, ਠੀਕ ਹੈ। ਇਹ ਆਰਮੀ ਗ੍ਰੀਨ ਕਲਰ ਕਿੱਧਰ ਹੈ ਆ? ਇਹਨੂੰ ਆਰਮੀ ਗ੍ਰੀਨ ਕਲਰ ਕਹਿ ਦਿੰਦੇ, ਉਹ ਆਪਾਂ ਲੈ ਲਿਆ ਵਾ। ਆਜੋ ਹੁਣ ਚੱਲਦੇ ਆਂ ਅੱਗੇ। ਆਵੇ ਇੱਥੇ ਨਿਆਣਿਆਂ ਵਾਲੀ ਐਕਟੀਵਿਟੀ ਜੀ ਚੱਲਣ ਡਈ ਆ, ਜਿਸ ਤਰ੍ਹਾਂ ਹੁੰਦਾ ਵਾ ਨਾ ਵੇ ਸਪਰਿੰਗ ਜਿਹਦੇ ਵਿੱਚ ਬੰਨ ਕੇ ਨਿਆਣੇ ਨੂੰ ਪੂਰਾ ਚੁੱਕ ਚੁੱਕ ਮਾਰਦੇ ਆ, ਇੱਥੇ ਉਹ ਕੰਮ ਬਥੇਰਾ ਚੱਲਣ ਦਿਆ ਹਾਈ ਲੈਵਲ ਦੇ ਉੱਤੇ, ਠੀਕ ਹੈ ਜੀ। ਤੇ ਇਦਾਂ ਦਾ ਹਿਸਾਬ ਕਿਤਾਬ ਇੱਧਰ ਸਾਰਾ। ਤੇ ਆਪਾਂ ਚੱਲਦੇ ਆਂ। ਖੁਸ਼ਮੀਤ ਆਖਣ ਡਈ ਸੀ ਵੀ ਮੈਂ ਹੂਟਾ ਲੈਣਾ ਵਾ। ਆਵੇ ਹੋਰ ਵੀ ਬਥੇਰੀਆਂ ਰਾਈਡਾਂ ਇੱਥੇ ਹੈਗੀਆਂ ਵਾ, ਪਰ ਆਪਾਂ ਕਿਹਾ ਵੀ ਹੁਣ ਖੁਸ਼ਮੀਤ ਆਪਾਂ ਨੂੰ ਪੁੱਤ ਕਵੇਲਾ ਹੋ ਜਾਣਾ ਵਾ, ਹੈਂ। ਹੁਣ ਆਪਾਂ ਜੇ ਮੰਨ ਲਾ ਵੀ ਇੱਥੇ ਟਾਈਮ ਵੇਸਟ ਕੀਤਾ ਨਾ ਤੇ ਆਪਾਂ ਤੋਂ ਫਿਰ ਪਹੁੰਚਿਆ ਨਹੀਂ ਜਾਣਾ, ਠੀਕ ਆ। ਸਾਰੀ ਮਾਰਕੀਟ ਦਾ ਗੇੜਾ ਕੱਢਣ ਤੋਂ ਬਾਅਦ ਤੇ ਆਪਾਂ ਇੱਥੇ ਆ ਗਏ ਹਾਂ ਜੀ, ਬਰਗਰ ਕਿੰਗ ਹੀ ਆਪਾਂ ਨੂੰ ਪਸੰਦ ਆਇਆ ਵਾ, ਕਿਉਂਕਿ ਮੈਕਡੀ ਇੱਥੇ ਹੈ ਨਹੀਂ ਆ। ਖੁਸ਼ਮੀਤ ਦੀ ਡਿਮਾਂਡ ਇੱਕ ਬਰਗਰ ਖਾਣਾ ਵਾ ਤੇ ਮੈਕਡੀ ਇੱਥੇ ਮਿਲਿਆ ਨਹੀਂ ਆਪਾਂ ਨੂੰ। ਹੁਣ ਆਪਾਂ ਚੱਲੇ ਹਾਂ ਬਰਗਰ ਕਿੰਗ ਦੇ ਵਿੱਚ, ਠੀਕ ਆ। ਖੁਸ਼ਮੀਤ ਪੂਰੇ ਮਜ਼ੇ ਲੈਣ ਦੇ ਹੀ ਪੂਰੇ। ਖੁਸ਼ਮੀਤ ਕਿਵੇਂ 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 ਕਰੀ ਫਿਰ ਕਰੀ। ਹਾਂ ਠੀਕ ਹੈ ਠੀਕ ਹੈ, ਪੂਰਾ ਵਧੀਆ ਵਾ। ਆ ਜਾ ਆ ਚੱਲੀਏ। ਤੇ ਹੁਣ ਹੁਣ ਕੀ ਖਾਣਾ ਵਾ? ਹੈਂ, ਕੰਮ ਵੀ ਹੈਗਾ, ਰਾਈਡ ਵਾਲਾ ਵੀ ਕੰਮ ਚੱਲਣ ਦਿਆ ਪੂਰਾ, ਸਾਰੇ ਨਜ਼ਾਰੇ ਲੈਣ ਦੇ ਆ, ਫਨ ਪਾਰਟ ਬਣਿਆ ਪੂਰਾ।
ਕਿਹੜਾ ਗਾਣਾ ਚੱਲਣ ਦਾ?
ਆਰਡਰ ਆਪਾਂ ਹੁਣ ਦੇਤਾ ਵਾ ਤੇ ਖੁਸ਼ਮੀਤ ਨੂੰ ਭੁੱਖ ਲੱਗ ਗਈ ਬਹੁਤ ਜ਼ਿਆਦੀ। ਖੁਸ਼ਮੀਤ ਕਿੰਨੀ ਭੁੱਖ ਲੱਗ ਗਈ ਆ? ਬਹੁਤ ਜ਼ਿਆਦੀ। ਖੁਸ਼ਮੀਤ ਨੂੰ ਹੁਣ ਬਹੁਤ ਜ਼ਿਆਦੀ ਭੁੱਖ ਲੱਗ ਗਈ ਆ। ਆਰਡਰ ਆਪਾਂ ਇੱਥੋਂ ਕਰਾਤਾ ਵਾ ਤੇ ਹੁਣ ਇੱਥੇ ਬਹਿ ਕੇ ਆਪਾਂ ਖਾਵਾਂਗੇ। ਆਪਣੇ ਟੇਬਲ ਦੇ ਉੱਤੇ ਲੱਗ ਗਿਆ ਵਾ ਟੋਕਨ। ਚਲੋ ਜੀ, ਇੱਥੋਂ ਆਪਾਂ ਹੁਣ ਰੱਜ ਪੁੱਜ ਕੇ ਫਰੀਦਕੋਟ ਲਾਗੋਂ ਤੇ ਆਪਾਂ ਚੱਲੇ ਆ ਅਗਲੀ ਮੰਜ਼ਿਲ ਵੱਲ, ਪਾਉਨੇ ਆ ਚਾਲੇ।
ਤੇ ਹੋ ਸਕਦਾ ਅਗਲੀ ਬ੍ਰੇਕ ਆਪਾਂ ਜਾ ਕੇ ਮੁਕਤਸਰ ਸਾਹਿਬ ਹੀ ਮਾਰੀਏ। ਚਲੋ ਫਿਰ ਆ ਜਾਓ। ਜਦੋਂ ਆਪਾਂ ਫਰੀਦਕੋਟ ਤੋਂ ਨਿਕਲੇ ਆ, ਉਸ ਤੋਂ ਬਾਅਦ ਨਹਿਰਾਂ ਤੇ ਪੈ ਗਏ ਤੇ ਨਹਿਰਾਂ ਤੋਂ ਥੋੜਾ ਜਿਹਾ ਇੱਕ ਟਰਨ ਮਾੜਾ ਜਿਹਾ ਗਲਤ ਵੱਜ ਗਿਆ ਸਾਡੇ ਤੋਂ, ਤੇ ਉਸ ਤੋਂ ਬਾਅਦ ਅਸੀਂ ਪੈ ਗਏ ਪਿੰਡਾਂ ਦੇ ਵਿੱਚ। ਫਰੀਦਕੋਟ ਏਰੀਆ ਦੇ ਪਿੰਡ ਵੇਖਣ ਨੂੰ ਮਿਲਦਾ ਹੈ, ਬੜਾ ਵਧੀਆ ਮਾਹੌਲ ਇੱਧਰ ਦਾ ਵੀ। ਆ ਵੇਖੋ ਸ਼ਾਮਾਂ ਦਾ ਟਾਈਮ ਆ ਇੱਥੋਂ ਦੀ। ਪਰ ਇੱਕ ਚੀਜ਼ ਮੈਂ ਤੁਹਾਨੂੰ ਜ਼ਰੂਰ ਵਿਖਾਉਣੀ, ਇੱਥੇ ਨਾ ਜ਼ਿਆਦਾਤਰ ਜਿੰਨੇ ਵੀ ਆਵੇ ਪਿੰਡਾਂ ਵਿੱਚ ਆਪਾਂ ਲੰਘਣ ਦੇ ਆ ਨਾ, ਤੇ ਆ ਜਿੰਨੀਆਂ ਮੋਟਰਾਂ ਮੈਂ ਲੱਗੀਆਂ ਵੇਖਣ ਦਿਆ ਨਾ, ਇੱਥੇ ਸਾਰਿਆਂ ਦੇ ਸੋਲਰ ਪੈਨਲ ਲੱਗੇ ਆਵੇ। ਇਹ ਸਾਡੇ ਆਪਣੇ ਤਰਨਤਾਰਨ ਇਲਾਕੇ ਦੇ ਵਿੱਚ ਹੈ ਨਹੀਂ ਆ। ਹੋ ਗਏ ਨਾ ਦੋਹੀਂ ਬੰਨੀ ਸੜਕ ਤੇ ਵੇਖ ਲਓ, ਇਸ ਤਰ੍ਹਾਂ ਸੋਲਰ ਪੈਨਲ ਤੁਹਾਨੂੰ ਆਮ ਲੱਗੇ ਮਿਲ ਜਾਣਗੇ। ਆਹ ਵੇਖ ਲਓ, ਇਹ ਸਾਰਾ ਜਿੰਨਾ ਵੀ ਹੈ ਨਾ, ਆਪਾਂ ਹੁਣੇ ਜਟਾਣੀ ਪਿੰਡ ਤੇ ਇੱਕ ਜਟਾਣਾ ਇੱਕ ਜਟਾਣੀ ਪਿੰਡ, ਇੱਕ ਢੀਮਾਂ ਵਾਲੀ ਪਿੰਡ ਆਪਾਂ ਲੰਘ ਕੇ ਆਏ ਆ। ਦੋ ਪਿੰਡ ਢੀਮਾਂ ਵਾਲੀ ਤੇ ਜਟਾਣੀ, ਇਸ ਤਰ੍ਹਾਂ ਦੇ ਪਿੰਡ ਆਪਾਂ ਲੰਘ ਕੇ ਆਵੇ। ਸਾਰਾ ਚਾਰ ਚੁਫੇਰੇ ਨਾ ਇਦਾਂ ਦਾ ਸਿਸਟਮ। ਹੁਣ ਆਪਾਂ ਆਵੇ ਨੈਵੀਗੇਸ਼ਨ ਲਾਈ ਆ ਤੇ ਆਪਣਾ ਛੇ ਕਿਲੋਮੀਟਰ ਤੋਂ ਜਾ ਕੇ ਆਪਾਂ ਨੂੰ ਫਿਰ ਇਹਨੇ ਜਿਹੜਾ ਕੋਟਕਪੂਰੇ ਤੋਂ ਮੁਕਤਸਰ ਵਾਲਾ ਹਾਈਵੇ ਉਹਦੇ ਤੇ ਆਪਾਂ ਨੂੰ ਚੜਾ ਦੇਣਾ ਵਾ। ਵੈਸੇ ਸੜਕ ਜ਼ਿਆਦੀ ਮਾੜੀ ਨਹੀਂ ਗੀ, ਠੀਕ ਹੈ, ਸੜਕ ਵੀ ਖਾਲੀ ਆ, ਪਰ ਇਹ ਵੀ ਵਿਊ ਵੇਖੋ ਤੁਸੀਂ ਕਿੱਡਾ ਸੋਹਣਾ ਮੌਸਮ ਆ ਤੇ ਫਰੀਦਕੋਟ ਦੇ ਪਿੰਡਾਂ ਦਾ ਤੁਸੀਂ ਨਜ਼ਾਰਾ ਚੈੱਕ ਕਰੋ ਇੱਕ ਵਾਰ। ਵਾਹ ਜੀ ਵਾਹ। ਹਾਂਜੀ, ਤੇ ਆਪਾਂ ਹੁਣ ਜਾਣਦੇ ਆ ਮੁਕਤਸਰ ਏਰੀਆ ਦੇ ਵਿੱਚ ਲਗਭਗ ਆਪਾਂ ਐਂਟਰ ਕਰਨੇ ਵਾਲੇ ਆ। ਕੋਟਕਪੂਰੇ ਤੋਂ ਮੁਕਤਸਰ ਵਾਲਾ ਰੋਡ ਆ ਹੁਣ ਆ ਜਿਹੜਾ। ਆਪਾਂ ਥੋੜਾ ਜਿਹਾ ਨਾ ਪਿੰਡਾਂ ਦੇ ਵਿੱਚ ਪੈ ਗਏ ਹਾਂ ਤੇ ਉਹਦੇ ਕਰਕੇ ਫਿਰ ਉਹ ਵੀ ਵਧੀਆ ਸੀ ਐਕਸਪੀਰੀਅੰਸ, ਪਿੰਡ ਵੇਖਣ ਨੂੰ ਮਿਲ ਗਏ। ਢੀਮਾਂ ਵਾਲੀ ਪਿੰਡ ਇੱਕ ਮੈਨੂੰ ਚੇਤੇ ਰਹਿ ਗਿਆ ਵਾ, ਢੀਮਾਂ ਵਾਲੀ ਪਿੰਡ ਦੇ ਵਿੱਚ ਦੀ ਲੰਘ ਕੇ ਆਏ ਆ ਹੁਣ। ਤੇ ਇਸ ਟਾਈਮ ਆਪਾਂ ਜਿਹੜਾ ਇਹ ਮੁਕਤਸਰ ਵਾਲੇ ਰੋਡ ਦੇ ਉੱਤੇ ਆ, ਥੋੜਾ ਹੀ ਰਹਿ ਗਿਆ ਬਸ ਮੁਕਤਸਰ ਇੱਥੋਂ, ਮੇਰੇ ਹਿਸਾਬ ਨਾਲ ਮਸਾਂ ਵੀਹ ਕਿਲੋਮੀਟਰ ਰਹਿ ਗਿਆ ਵਾ। ਠੀਕ ਹੈ ਜੀ। ਤੇ ਆਹ ਵੇਖ ਲਓ ਹੁਣ ਸ਼ਾਮਾਂ ਦਾ ਟਾਈਮ ਆ। ਅੱਜ ਵੈਸੇ ਪਹਿਲਾਂ ਐਂ ਲੱਗਦਾ ਸੀ ਇਸ ਤਰ੍ਹਾਂ ਦੁਪਹਿਰੇ ਜਿੱਦਾਂ ਧੁੰਦ ਧੁੰਦ ਪੈ ਜਾਣੀ ਹੁੰਦੀ ਆ, ਪਰ ਬਾਅਦ ਵਿੱਚ ਥੋੜਾ ਠੀਕ ਹੋ ਗਿਆ ਤੇ ਹੁਣ ਆਪਣਾ ਮੁਕਤਸਰ ਥੋੜਾ ਰਹਿ ਗਿਆ ਇੱਥੋਂ। ਚਲੋ ਜੀ ਆਜੋ ਫਿਰ ਪਹੁੰਚਦੇ ਆ ਮੁਕਤਸਰ। ਨਹੀਂ, ਮੈਨੂੰ ਹੀ ਇਦਾਂ ਲੱਗਣ ਡਿਆ ਵੀ ਇੱਧਰ ਭੀੜ ਭੜੱਕਾ ਘੱਟ ਆ। ਸਾਡੇ ਉੱਧਰ ਤੇ ਬਹੁਤਾ ਜ਼ਿਆਦਾ ਭੀੜ ਭੜੱਕਾ, ਰਸ਼ ਜ਼ਿਆਦਾ ਹੁੰਦਾ ਸੜਕਾਂ ਦੇ ਉੱਤੇ, ਇੱਥੇ ਥੋੜਾ ਘੱਟ ਲੱਗਣ ਡਿਆ ਵਾ ਇੱਧਰ। ਜਾਂ ਤੇ ਮੇਰਾ ਵਹਿਮ ਆ ਤੇ ਜਾਂ ਫਿਰ ਵੈਸੇ ਹੀ ਘੱਟ ਆ। ਪਰ ਆਪਣੇ ਜੇ ਮੰਨ ਲਓ ਉਹ ਅੰਮ੍ਰਿਤਸਰ ਖੇਮਕਰਨ ਰੋਡ ਤੇ ਚੱਲ ਜਾਓ ਜਾਂ ਅੰਮ੍ਰਿਤਸਰ ਤਰਨਤਾਰਨ ਰੋਡ ਤੇ ਆ ਜਾਓ, ਉਧਰ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਆ, ਪਰ ਇੱਥੇ ਟ੍ਰੈਫਿਕ ਕਾਫੀ ਘੱਟ ਆ, ਬਸ ਵੇਲ ਜਿਹੀ ਆ ਥੋੜਾ ਹਨਾ। ਇਹ ਟਾਈਮ ਹੁਣ ਆਪਾਂ ਲੰਘਣ ਡਏ ਆ ਮੁਕਤਸਰ ਸਾਹਿਬ ਦੇ ਮੇਨ ਬਾਜ਼ਾਰ ਦੇ ਵਿੱਚ ਦੀ ਲੰਘਣ ਡਏ ਆ, ਠੀਕ ਹੈ ਜੀ। ਆਪਾਂ ਇੱਕ ਦੋ ਵਾਰੀ ਰਾਹ ਪੁੱਛ ਲਿਆ ਵਾ ਵੀਰਾਂ ਤੋਂ, ਉਹ ਕਹਿੰਦੇ ਅੱਗੇ ਜਾ ਕੇ ਤੇ ਰਾਈਟ ਮੁੜ ਜਾਣਾ ਵਾ ਤੇ ਸੱਜੇ ਜਾ ਕੇ ਸਿੱਧਾ ਹੀ ਆਪਣਾ ਗੁਰਦੁਆਰਾ ਸਾਹਿਬ ਮੇਨ ਆ ਜਾਣਾ। ਤੇ ਆਹ ਵਾ ਮੁਕਤਸਰ ਸਾਹਿਬ ਦਾ ਮੇਨ ਬਾਜ਼ਾਰ। ਤੇ ਸ਼ਾਮਾਂ ਪੈਣ ਤੋਂ ਪਹਿਲਾਂ ਪਹਿਲਾਂ ਆਪਾਂ ਪਹੁੰਚ ਗਏ ਆ ਵੈਸੇ, ਤੇ ਸਾਢੇ ਬਾਰਾਂ ਵਜੇ ਆਪਾਂ ਘਰੋਂ ਤੁਰੇ ਹਾਂ ਤੇ ਹੁਣ ਟਾਈਮ ਹੋ ਗਿਆ ਵਾ ਪੰਜ ਵੱਜ ਕੇ ਚਾਰ ਮਿੰਟ, ਉਹ ਸਾਢੇ ਪੰਜ ਵਜੇ ਆਪਾਂ ਯਾਨੀ ਕਿ ਪੰਜਾਂ ਕੁ ਘੰਟਿਆਂ 'ਚ ਆਪਾਂ ਪਹੁੰਚੇ ਹਾਂ। ਦੋ ਤਿੰਨ ਵਾਰੀ ਆਪਾਂ ਰਾਹ ਦੇ ਵਿੱਚ ਰੁਕੇ ਵੀ ਆ, ਠੀਕ ਹੈ ਜੀ। ਤੇ ਮੇਨ ਬਾਜ਼ਾਰ ਕਰੋ ਚੈੱਕ ਤੁਸੀਂ ਮੁਕਤਸਰ ਸਾਹਿਬ ਦਾ। ਬਾਕੀ ਜਿਹੜੇ ਵੀਰ ਮੁਕਤਸਰ ਸਾਹਿਬ ਤੋਂ ਵੀਡੀਓ ਵੇਖਣ ਡਏ ਆ, ਉਹ ਜ਼ਰੂਰ ਦੱਸਣ ਕਮੈਂਟ ਦੇ ਵਿੱਚ। ਆਪਾਂ ਅੱਜ ਦਾ ਦਿਨ ਇੱਥੇ ਹੀ ਰਹਿਣਾ ਵਾ ਤੇ ਕੱਲ ਦਾ ਦਿਨ ਵੀ ਅਜੇ ਇੱਥੇ ਹੀ ਰਹਿਣਾ ਆਪਾਂ, ਠੀਕ ਹੈ ਜੀ। ਗੁਰਦੁਆਰੇ ਸਾਹਿਬ ਦੇ ਦਰਸ਼ਨ ਕਰਨੇ ਆ। ਬਾਅਦ ਵਿੱਚ ਮਾਘੀ ਦਾ ਮੇਲਾ ਆ ਜਾਣਾ, ਫਿਰ ਉਦੋਂ ਫਿਰ ਸੰਗਤ ਬੜੀ ਹੁੰਦੀ ਆ, ਉਦੋਂ ਖੁੱਲੇ ਦਰਸ਼ਨ ਨਹੀਂ ਹੁੰਦੇ। ਤੇ ਮੈਂ ਵਿਚਾਰ ਕੀਤਾ ਵੀ ਮੈਂ ਕਿਹਾ ਵੀ ਜਾ ਕੇ ਤੇ ਦਰਸ਼ਨ ਕਰਕੇ ਆਉਣੇ ਆ ਖੁੱਲੇ, ਕਿਉਂਕਿ ਮੈਂ ਬੜੇ ਚਿਰ ਦਾ ਕਿਤੇ ਆਇਆ, ਮੈਨੂੰ ਸੰਭਾਲ ਨਹੀਂ, ਮੇਰੀ ਸੰਭਾਲ ਤੋਂ ਪਹਿਲਾਂ ਦਾ ਮੈਂ ਆਇਆ ਮੁਕਤਸਰ ਸਾਹਿਬ ਗੁਰਦੁਆਰੇ। ਤੇ ਇੱਕ ਹਿਸਾਬ ਦਾ ਤੁਸੀਂ ਪਹਿਲੀ ਵਾਰੀ ਕਹਿ ਸਕਦੇ ਜੇ ਮੁਕਤਸਰ ਸਾਹਿਬ ਮੈਂ ਪਹਿਲੀ ਵਾਰੀ ਆਇਆ ਅੱਜ।
ਆਵੇ ਇੱਥੇ ਚੌਂਕ ਦੇ ਵਿੱਚ ਲਿਖਿਆ ਸ਼ਹੀਦ ਭਾਈ ਮਹਾਂ ਸਿੰਘ ਜੀ, ਠੀਕ ਹੈ ਜੀ, ਸ਼ਹੀਦ ਭਾਈ ਮਹਾਂ ਸਿੰਘ ਜੀ। ਆਪਾਂ ਆਣ ਪਹੁੰਚੇ ਆ ਜੀ ਮੇਨ ਗੁਰਦੁਆਰਾ ਸਾਹਿਬ, ਭਾਈ ਮਹਾਂ ਸਿੰਘ ਦੀਵਾਨ ਹਾਲ, ਭਾਈ ਦਾਨ ਸਿੰਘ ਨਿਵਾਸ ਲੰਗਰ ਹਾਲ, ਠੀਕ ਹੈ ਜੀ। ਐਂਟਰੈਂਸ ਦੇ ਵਿੱਚ ਆਪਾਂ ਆ ਗਏ ਗੁਰਦੁਆਰਾ ਸਾਹਿਬ ਦੀ। ਕਰੋ ਦਰਸ਼ਨ ਤੇ ਬੁਲਾਓ ਜੈਕਾਰੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਇੱਥੇ ਆਪਾਂ ਹੁਣ ਲਾਵਾਂਗੇ ਗੱਡੀ ਕਿਤੇ ਜਗ੍ਹਾ ਵੇਖ ਕੇ, ਤੇ ਫਿਰ ਬਾਅਦ ਵਿੱਚ ਕਰਦੇ ਆਂ ਦਰਸ਼ਨ। ਲਿਆਓ ਜੀ ਤੁਹਾਡੀ ਪਹਿਲਾਂ, ਖੁਸ਼ਮੀਤ ਕਹਿੰਦੀ ਪਹਿਲਾਂ ਮੇਰੀ ਫੋਟੋ ਖਿੱਚ ਦਿਓ। ਲਿਆਓ ਪਹਿਲਾਂ ਖੁਸ਼ਮੀਤ ਦੀ ਫੋਟੋ ਖਿੱਚ ਕੇ। ਇਹ ਲਿਆ ਖੁਲਾ, ਤੇਰੀ ਫੋਟੋ ਸੋਹਣੀ ਬੜੀ ਖਿੱਚ ਲੈਂਦੇ ਨਾ ਪਹਿਲਾਂ ਮੈਨੂੰ। ਹਾਂ, ਖਿੱਚੀ ਗਈ ਆ, ਠੀਕ ਆ, ਖਿੱਚੀ ਗਈ ਆ। ਬਾਅਦ ਚ ਹੋਰ ਖਿੱਚਦੇ ਆ। ਤੇ ਆਪਾਂ ਆਣ ਪਹੁੰਚੇ ਆ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ, ਤੇ ਇਸ ਬੰਨੇ ਸਾਰੇ ਤੁਸੀਂ ਵੇਖੋ ਸਰਾਮ, ਠੀਕ ਆ। ਇੱਧਰ ਸਾਰੇ ਆ ਕਮਰੇ ਬਣੇ ਆ ਬਿਲਕੁਲ ਇੱਧਰ ਨਾਲ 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 ਨਾਲ, ਤੇ ਇੱਥੇ ਆਪਾਂ ਗੱਡੀ ਲਾਤੀ ਆ, ਠੀਕ ਹੈ ਜੀ। ਆ ਆਪਾਂ ਆਪਣੀ ਗੱਡੀ ਲਾਤੀ ਆ, ਤੇ ਇਸ ਬੰਨੇ ਆ ਵੀ ਦਫ਼ਤਰ ਲਿਖਿਆ ਦਿਸਣ ਦਿਆ ਵਾ। ਆਪਾਂ ਚੱਲਦੇ ਆ ਇਸ ਬੰਨੇ ਤੇ ਵੇਹਨੇ ਆ। ਚਾਬੀ ਮੇਰੇ ਤੋਂ ਤੇ ਗੱਡੀ ਦਾ ਲੌਕ ਵਾਲਾ ਬਟਨ ਨੱਪੋ ਫਿਰ। ਖੁਸ਼ਮੀਤ, ਗੱਡੀ ਲੌਕ ਕਰ ਦੇ ਪੁੱਤ। ਹਾਂ, ਲੌਕ ਕਰ ਦੇ। ਓਏ, ਲੌਕ ਹੋ ਗਈ। ਚਲੋ ਆਜੋ ਫਿਰ, ਚੱਲ ਫਿਰ ਹੁਣ ਤੂੰ ਅੱਗੇ ਅੱਗੇ। ਤੇ ਆਹ ਵੇ ਇੱਧਰ ਸਾਰਾ ਦਫ਼ਤਰ ਆ, ਇਸ ਬੰਨੇ ਸਾਰੇ ਨਾ ਕਮਰੇ ਹੀ ਕਮਰੇ ਆ, ਤੇ ਇੱਧਰ ਮੇਰੇ ਹਿਸਾਬ ਨਾਲ ਦੀਵਾਨ ਹਾਲ ਆ, ਠੀਕ ਹੈ ਜੀ। ਆਜੋ ਜੀ, ਚੱਲਦੇ ਆ ਅੰਦਰ, ਫਿਰ ਪੁੱਛਦੇ ਆ ਬਾਬਾ ਜੀ ਤੋਂ ਵੀ ਕਮਰਿਆਂ ਦਾ ਕੀ ਹਿਸਾਬ ਕਿਤਾਬ ਹੈ, ਮਿਲ ਜਾਣਗੇ ਜਾਂ ਨਹੀਂ ਮਿਲ ਜਾਣਗੇ, ਠੀਕ ਹੈ। ਆਜੋ। ਆਵੇ ਦਫ਼ਤਰ ਲਿਖਿਆ, ਰਾਜ ਕਰੇਗਾ ਖਾਲਸਾ ਦਫ਼ਤਰ ਦੇਗ ਤੇਗ ਫਤਿਹ, ਠੀਕ ਆ। ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ। ਇਸ ਤਰ੍ਹਾਂ ਦਾ ਸਾਰਾ ਇੱਥੋਂ ਦਾ ਹੈਗਾ ਵਾ ਮਾਹੌਲ। ਐਂਬੂਲੈਂਸ ਵੀ ਖਲੋਤੀ ਆ, ਉਹ ਮੇਰੇ ਹਿਸਾਬ ਨਾਲ ਪ੍ਰਾਈਵੇਟ ਹੋਣੀ ਆ। ਬਾਕੀ ਆਪਾਂ ਗੱਡੀ ਆਪਣੀ ਉੱਥੇ ਲਾਤੀ ਆ, ਤੇ ਇੱਧਰ ਆ ਸਾਰਾ ਆਪਣਾ ਜੀ। ਹਾਂਜੀ, ਹਾਂ ਹਾਂ, ਕੀ ਪਾਰਕ? ਹਾਂ, ਪਾਰਕ ਸੋਹਣੀ ਹੈ ਨਾ। ਚਲੋ ਪੁੱਤ ਅੰਦਰ ਫਿਰ। ਹਾਂ, ਆਵੇ ਆਵੇ ਬਾਬਾ ਜੀ ਤੋਂ ਆਪਾਂ ਕਮਰਾ ਲੈ ਲਿਆ ਵਾ, ਚਾਬੀ ਖੁਸ਼ਮੀਤ ਨੇ ਫੜ ਲਈ ਆ, ਠੀਕ ਹੈ ਜੀ। ਤੇ ਆਹ ਆਪਾਂ ਪਰਚੀ ਕਟਾ ਲਈ ਬਾਬਾ ਜੀ ਤੋਂ, ਤੇ ਹੁਣ ਆਪਾਂ ਗੱਡੀ ਦੇ ਵਿੱਚੋਂ ਸਮਾਨ ਕੱਢਾਂਗੇ ਤੇ ਫਿਰ ਅੰਦਰ ਚੱਲਦੇ ਆਂ। ਸੈਕੰਡ ਫਲੋਰ ਤੇ ਆਪਾਂ ਨੂੰ ਕਮਰਾ ਮਿਲਿਆ, ਉੱਪਰ ਚੱਲਦੇ ਆਂ ਤੇ ਫਿਰ ਤੁਹਾਨੂੰ ਵਿਖਾਉਂਦੇ ਸਾਰਾ। ਤੇ ਪਹਿਲਾਂ ਹੁਣ ਸਾਰਾ ਸਮਾਨ ਕੱਢ ਲਈਏ ਨਾਲ। ਇਹ ਆਪਾਂ ਅੰਦਰ ਸਹਿਜੇ ਸਹਿਜੇ ਜਾਣਾ ਹੀ ਹੈ, ਹੌਲੀ ਹੌਲੀ। ਹਾਂ, ਖੁਸ਼ਮੀਤ ਨੇ ਆਪਣਾ ਸਾਰਾ ਬੈਗ ਬੂਗ ਫੜ ਲਿਆ। ਲਿਫਟ ਨੱਪੀਏ, ਸੈਕੰਡ ਫਲੋਰ ਨੱਪ। ਆਓ ਲਿਫਟ ਨੱਪ ਖੁਸ਼ਮੀਤ। ਹੂੰ ਚਲੋ ਅੰਦਰ ਚੱਲ ਪੁੱਤ।
ਚੈਕਿੰਗ।
ਸੈਕੰਡ ਫਲੋਰ ਤੇ ਰੂਮ ਨੰਬਰ ਚੌਦਾਂ ਇਹ ਬੰਨੇ ਆ, ਠੀਕ ਹੈ। ਆਵੇ ਲਿਖਿਆ ਰੂਮ ਨੰਬਰ ਚੌਦਾਂ ਤੇ ਛੱਬੀ ਤੱਕ ਇਹ ਬੰਨੇ ਆ। ਆ ਜਾਓ ਜੀ, ਬੋਲੋ ਸਤਨਾਮ ਤੇ ਸ਼੍ਰੀ ਵਾਹਿਗੁਰੂ। ਆਵੇ ਰੂਮ ਨੰਬਰ ਚੌਦਾਂ ਇੱਥੇ। ਹੁਣ ਆਪਾਂ ਰੂਮ ਖੋਲਦੇ ਆ। ਇਹ ਓਈ ਹੋਰ ਚਲਾ ਦੇ ਲਾਈਟ, ਚਲਾ ਦੇ, ਸਾਰੇ ਬਟਨ ਛੱਡ ਦੇ, ਛੱਡ ਦੇ। ਹਾਂ, ਖੁਸ਼ਮੀਤ ਨੇ ਲਾਈਟਾਂ ਔਨ ਕਰਤੀਆਂ, ਠੀਕ ਹੈ। ਤੇ ਇੱਧਰ ਬੈੱਡ ਲੱਗੇ, ਬਾਬਿਆਂ ਰਜਾਈਆਂ ਰੱਖੀਆਂ ਵਾ, ਬੜਾ ਸੋਹਣਾ ਬੈੱਡ ਤੇ ਸ਼ੀਸ਼ਾ ਵੀ ਹੈਗਾ ਵਾ, ਤੇ ਸਮਾਨ ਰੱਖਣ ਨੂੰ ਬਾਬਿਆਂ ਨੇ ਅਲਮਾਰੀ ਵੀ ਬਣਾਈ ਆ, ਤੇ ਇਹ ਬੰਨੇ ਟਾਇਲਟ ਵੀ ਹੈਗਾ ਵਾ। ਖੁਸ਼ਮੀਤ?
ਫਟਿਆ ਟੱਬਿਆ ਤੇ ਇੱਕ ਨਿੱਕਾ ਜਿਹਾ
ਹਾਂ ਹਾਂ, ਤੇ ਵਾਸ਼ਰੂਮ ਹਨਾ, ਟਾਇਲਟ ਹੈਗਾ ਵਾ ਤੇ ਗੀਜ਼ਰ ਵੀ ਲੱਗਾ ਵਾ। ਠੀਕ ਹੈ ਜੀ। ਬਾਕੀ ਅੱਜ ਹੁਣ ਆਪਾਂ ਸਾਰਾ ਸਮਾਨ ਅੰਦਰ ਲੈ ਆਈਏ, ਵਾਸ਼ ਬੇਸਿਨ ਬਾਹਰ ਲੱਗਾ ਵਾ। ਤੇ ਆਵੇ ਬੈੱਡ ਲੱਗੇ ਦੋ ਵੱਡੇ, ਤੇ ਬੰਦੇ ਆਪਾਂ ਤਿੰਨ ਆ ਤੇ ਬੈੱਡ ਆਪਣੇ ਕੋਲ ਦੋ, ਤੇ ਪੂਰੇ ਲੇਟੇ ਮਾਰਾਂਗੇ, ਠੀਕ ਆ। ਤੇ ਹੁਣ ਚੱਲਦੇ ਆ ਮੱਥਾ ਟੇਕਣ ਫਿਰ ਥੋੜੇ ਦੇਰ ਨੂੰ। ਹਾਂਜੀ, ਆਪਾਂ ਆਪਣਾ ਸਮਾਨ ਵਗੈਰਾ ਸਾਰਾ ਰੱਖ ਆਏ ਆ ਕਮਰੇ ਦੇ ਵਿੱਚ ਤੇ ਥੋੜਾ ਦੇਰ ਪੰਜ ਸੱਤ ਦਸ ਮਿੰਟ ਰੈਸਟ ਕੀਤੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਵੀ ਹੁਣ ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਰਹਿਰਾਸ ਸਾਹਿਬ ਦਾ ਪਾਠ ਹੋਣ ਡਿਆ ਵਾ ਤੇ ਆਪਾਂ ਚੱਲਦੇ ਆਂ ਦਰਬਾਰ ਸਾਹਿਬ ਮੱਥਾ ਟੇਕ ਕੇ ਆਉਂਦੇ ਆ। ਬਾਕੀ ਬਾਬਾ ਜੀ ਤੋਂ ਥੋੜਾ ਪੁੱਛਿਆ ਵਾ, ਉਹ ਆਂਦੇ ਵੀ ਇੱਥੇ ਅੱਠ ਗੁਰਦੁਆਰਾ ਸਾਹਿਬ ਆ ਇਤਿਹਾਸਿਕ, ਤੇ ਆਪਾਂ ਕੱਲ ਤੋਂ ਫਿਰ ਆਪਾਂ ਦਰਸ਼ਨ ਕਰਾਂਗੇ। ਕੱਲ ਆਪਾਂ ਸਾਰਾ ਦਿਨ ਇੱਥੇ ਹੀ ਰਹਿਣਾ ਵਾ ਤੇ ਤਾਂ ਨਾਲ ਆਪਾਂ ਵੀ ਦਰਸ਼ਨ ਕਰਾਂਗੇ, ਨਾਲ ਤੁਹਾਨੂੰ ਵੀ ਸਾਰੇ ਆਪਾਂ ਦਰਸ਼ਨ ਕਰਾਵਾਂਗੇ। ਤੇ ਹੁਣ ਆਪਾਂ ਆ ਗਏ ਜੋੜੇ ਘਰ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾਉਂਦੇ ਆ ਤੇ ਫਿਰ ਇਧਰੋਂ ਆਵੇ ਮੇਨ ਦਰਬਾਰ ਸਾਹਿਬ ਗੇਟ ਦਾ ਇੱਧਰ ਹੈਗਾ ਵਾ ਮੇਨ ਐਂਟਰੈਂਸ ਆ, ਆਪਾਂ ਇਧਰੋਂ ਦੀ ਅੰਦਰ ਚੱਲਦੇ ਆ ਤੇ ਫਿਰ ਤੁਹਾਨੂੰ ਵੀ ਦਰਸ਼ਨ ਕਰਾਉਨੇ ਆ। ਆਜੋ ਜੀ ਕਰੀਏ ਦਰਸ਼ਨ। ਸਤਨਾਮ ਸ੍ਰੀ ਵਾਹਿਗੁਰੂ ਜੀ ਮਹਾਰਾਜ, ਧੰਨ ਭਾਗ ਆ ਜਿਹੜਾ ਤੁਸੀਂ ਸੁਭਾਗ ਬਖਸ਼ਿਆ ਆਪਣੇ ਦਰਬਾਰ ਦੇ ਦਰਸ਼ਨਾਂ ਦਾ। ਸਤਨਾਮ ਸ੍ਰੀ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਮੈਂ ਪਹਿਲੀ ਵਾਰੀ ਆਇਆ ਵਾਂ ਦਰਬਾਰ ਸਾਹਿਬ ਸ੍ਰੀ ਟੁੱਟੀ ਗੰਢੀ। ਵਾਹਿਗੁਰੂ ਜੀ। ਇੱਥੋਂ ਦਾ ਸਰੋਵਰ ਵੀ ਜਿਸ ਤਰ੍ਹਾਂ ਤਰਨਤਾਰਨ ਸਾਹਿਬ ਦਾ ਸਰੋਵਰ ਬਹੁਤ ਵੱਡਾ, ਇੱਥੋਂ ਦਾ ਵੀ ਸਰੋਵਰ ਬਹੁਤ ਜ਼ਿਆਦਾ ਵੱਡਾ ਵਾ। ਤੁਸੀਂ ਕਰੋ ਦਰਸ਼ਨ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ ਜੀ। ਰਹਿਰਾਸ ਸਾਹਿਬ ਦਾ ਪਾਠ ਸਟਾਰਟ ਹੋ ਗਿਆ ਵਾ ਤੇ ਤੁਸੀਂ ਦਰਸ਼ਨ ਕਰੋ ਤੇ ਅਸੀਂ ਵੀ ਹੁਣ ਦਰਸ਼ਨ ਕਰੀਏ ਤੇ ਬਾਕੀ ਜਿਹੜੇ ਗੁਰਦੁਆਰੇ ਸਾਹਿਬ ਦੇ ਦਰਸ਼ਨ ਆ ਉਹ ਆਪਾਂ ਤੁਹਾਨੂੰ ਸਵੇਰੇ ਕਰਾਵਾਂਗੇ, ਠੀਕ ਹੈ ਜੀ। ਤੇ ਸਵੇਰੇ ਜੁੜੇ ਰਹੋ ਤੁਸੀਂ ਆਪਣੇ ਵਲੌਗ ਦੇ ਵਿੱਚ। ਕੱਲ ਆਪਾਂ ਕਿਹੜੇ ਜਿਹੜੇ ਜਿਹੜੇ ਗੁਰਦੁਆਰੇ ਸਾਹਿਬ ਵੀ ਜਾਵਾਂਗੇ ਤੁਹਾਨੂੰ ਵੀ ਨਾਲ ਲੈ ਕੇ ਚੱਲਾਂਗੇ। ਤੇ ਆਜੋ ਜੀ ਹੁਣ ਆਪਾਂ ਇੱਥੋਂ ਦੇ ਦਰਸ਼ਨ ਕਰਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ ਜੀ। ਹਾਂਜੀ, ਆਪਾਂ ਹੁਣ ਆ ਗਏ ਹਾਂ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਸ੍ਰੀ ਮੁਕਤਸਰ ਸਾਹਿਬ। ਇੱਥੇ ਹੁਣ ਆਪਾਂ ਸ਼ਾਮਾਂ ਦਾ ਟਾਈਮ ਹੋ ਗਿਆ ਵਾ, ਹੁਣ ਤੇ ਮੱਥਾ ਟੇਕਾਂਗੇ ਤੇ ਹੁਣ ਅੱਜ ਮੇਨ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਮੱਥਾ ਟੇਕਾਂਗੇ। ਬਾਅਦ ਵਿੱਚ ਕੱਲ ਹੋਰ ਵੀ ਆਪਣੇ ਇਹ ਸ਼ਹਿਰ ਦੇ ਵਿੱਚ ਲਾਗੇ ਲਾਗੇ ਹੋਰ ਗੁਰਦੁਆਰੇ ਸਾਹਿਬ ਹੈਗੇ ਆ, ਸਵੇਰੇ ਆਪਾਂ ਤੁਹਾਨੂੰ ਉਹਨਾਂ ਗੁਰਦੁਆਰੇ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ। ਤੇ ਆਜੋ ਜੀ ਆਪਾਂ ਕਰਦੇ ਹਾਂ ਦਰਸ਼ਨ ਹੁਣ ਤੇ ਕੱਲ ਆਪਾਂ ਇੱਥੋਂ ਹੀ ਨਾ ਅਗਲਾ ਵਲੌਗ ਸਟਾਰਟ ਕਰਾਂਗੇ ਤੇ ਤੁਹਾਨੂੰ ਦੂਸਰੇ ਗੁਰਦੁਆਰੇ ਸਾਹਿਬ ਦੇ ਵਿੱਚ ਵੀ ਲੈ ਕੇ ਜਾਵਾਂਗੇ, ਠੀਕ ਹੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲਦੇ ਹਾਂ ਕੱਲ ਅਗਲੇ ਵਲੌਗ ਦੇ ਵਿੱਚ, ਜਿਹ 'ਚ ਆਪਾਂ ਤੁਹਾਨੂੰ ਦੂਸਰੇ ਗੁਰਦੁਆਰੇ ਸਾਹਿਬ ਦੇ ਵੀ ਦਰਸ਼ਨ ਕਰਾਵਾਂਗੇ।